ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਕਿਸਾਨ ਅਤੇ ਕਿਸਾਨ ਜਥੇਬੰਦੀਆਂ ਦੀ ਗੱਲ ਕਰਾਂਗੇ। ਇੱਧਰ ਕਿਸਾਨ ਆਗੂ Ruldu Singh ਦਾ ਵੱਡਾ ਬਿਆਨ ਆ ਗਿਆ ਹੈ। ਇੱਕ ਪਾਸੇ ਭਾਰਤੀ ਜਨਤਾ ਪਾਰਟੀ ਨੂੰ ਭਾਜੜਾਂ ਪੈ ਗਈਆਂ ਨੇ, ਦੂਸਰੇ ਪਾਸੇ ਅੱਜ ਖਾਸੇ ਤੱਤੇ ਹੋਏ Ruldu Singh, ਯਾਨੀ ਕਿ ਪੰਜਾਬ ਦੇ ਵਿੱਚ ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਨੇ ਉਹਨਾਂ ਦੀ ਵਿਚਾਰਧਾਰਾ ਇੱਕ ਦੂਜੇ ਨਾਲ ਕਿਉਂ ਨਹੀਂ ਮਿਲਦੀ? ਪੰਜਾਬੀਓ, ਗੱਲ ਬੜੇ ਧਿਆਨ ਨਾਲ ਸੁਣਨ ਵਾਲੀ ਹੈ। ਇਸ ਦਾ ਫਾਇਦਾ ਕਿਹਨੂੰ ਕਿਹਨੂੰ ਹੋਵੇਗਾ? ਇਸ ਦਾ ਫਾਇਦਾ ਸਿੱਧਾ ਸੈਂਟਰ ਸਰਕਾਰ ਯਾਨੀ ਕਿ ਭਾਰਤੀ ਜਨਤਾ ਪਾਰਟੀ ਨੂੰ ਹੋਵੇਗਾ, ਕਿਉਂਕਿ ਭਾਰਤੀ ਜਨਤਾ ਪਾਰਟੀ ਤਾਂ ਅੱਗੇ ਨਹੀਂ ਚਾਹੁੰਦੀ ਕਿ ਇਹਨਾਂ ਦੀ ਵਿਚਾਰਧਾਰਾ ਇੱਕ ਦੂਜੇ ਨਾਲ ਮਿਲੇ। ਪੰਜਾਬ ਦੇ ਵਿੱਚ ਅਲੱਗ-ਅਲੱਗ ਕਿਸਾਨ ਜਥੇਬੰਦੀਆਂ ਨੇ, ਜੇਕਰ ਇਹਨਾਂ ਦੀ ਗੱਲ ਵਿਚਾਰਧਾਰਾ ਦੀ ਕਰੀਏ ਤਾਂ ਬਹੁਤ ਅਲੱਗ-ਅਲੱਗ ਵਿਚਾਰਧਾਰਾ ਹੈ, ਜਿਸ ਦਾ ਫਾਇਦਾ ਸਿੱਧੇ ਤੌਰ ਤੇ ਭਾਰਤੀ ਜਨਤਾ ਪਾਰਟੀ ਨੂੰ ਹੋ ਰਿਹਾ ਹੈ। ਚਾਹੇ ਉਹ ਰਕੇਸ਼ ਟਿਕੈਤ ਹੈ, ਚਾਹੇ ਉਹ ਗੁਰਨਾਮ ਚੜੂਨੀ ਹੈ, ਚਾਹੇ ਉਹ ਜੋਗਿੰਦਰ ਸਿੰਘ ਉਗੜਾ ਉਗਰਾਹਾਂ ਹੈ, ਚਾਹੇ ਉਹ Jagjit Singh Dallewala ਹੈ, ਕਿਉਂਕਿ Jagjit Singh Dallewal ਨੂੰ ਅੱਜ ਲਗਭਗ ਬਾਈ ਦਿਨ ਪੂਰੇ ਹੋ ਗਏ ਨੇ ਮਰਨ ਵਰਤ ਉੱਤੇ ਬੈਠੇ ਹੋਏ ਨੇ। ਉਹ ਕਹਿੰਦੇ ਮੈਂ ਮਰਨ ਵਰਤ ਜਿਹੜਾ ਹੈ ਆਪਣਾ ਬੰਦ ਨਹੀਂ ਕਰਨਾ। ਇੱਧਰ ਜਦੋਂ ਅੱਜ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਗਈ ਰੁਲਦੂ ਰਾਮ Ruldu Singh ਦੇ ਨਾਲ, ਜੋ ਇੱਕ ਪੰਜਾਬ ਦੇ ਵੱਡੇ ਆਗੂ ਨੇ, ਉਹਨਾਂ ਨੇ ਕਿਹਾ ਕਿ ਪ੍ਰਧਾਨ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ। ਪ੍ਰਧਾਨ ਬਣਨ ਲਈ ਬਹੁਤ ਘਾਲਣਾ ਘਾਲਣੀ ਪੈਂਦੀ ਹੈ, ਲੇਕਿਨ ਵਿਚਾਰਧਾਰਾ ਦੀ ਲੜਾਈ ਹੈ ਇਹਨਾਂ ਆਪਸੀ ਜਥੇਬੰਦੀਆਂ ਦੀ, ਜਿਸ ਦਾ ਫਾਇਦਾ ਹੋ ਗਿਆ ਹੈ। ਅੱਜ Ruldu Singh ਖਾਸੇ ਤੱਤੇ ਹੋਏ। ਉਹਨਾਂ ਕਿਹਾ ਜਿੰਨਾ ਚਿਰ ਸਰਵਣ ਪੰਧੇਰ ਜਾਂ Jagjit Singh Dallewal ਦੇ ਉਹ ਸਿਗਨੇਚਰ ਨਹੀਂ ਹੁੰਦੇ, ਉਹ ਕਾਗਜ਼ ਚਿੱਠੀ ਨਹੀਂ ਸਾਨੂੰ ਮਿਲਦੀ, ਅਸੀਂ ਨਹੀਂ ਜਾਵਾਂਗੇ। ਉਸ ਤੋਂ ਬਾਅਦ ਇਹ ਕਹਿੰਦੇ ਕਿ ਅਸੀਂ ਕਿਹੜਾ Jagjit Singh Dallewal ਨੂੰ ਮਰਨ ਵਰਤ ਉੱਤੇ ਬਿਠਾ ਕੇ ਆਏ ਹਾਂ। ਯਾਨੀ ਕਿ ਇਹਨਾਂ ਦੀਆਂ ਆਪਸੀ ਵਿਚਾਰ ਧਾਰਾ ਜਿਹੜੀਆਂ ਨੇ, ਜਿਹੜੀਆਂ ਇਹਨਾਂ ਇਹਨਾਂ ਦੀਆਂ ਆਪ ਦੇ ਜਿਹੜੇ ਫਲਸਫੇ ਨੇ ਜਾਂ ਨੀਤੀਆਂ ਨੇ, ਉਹ ਪੰਜਾਬ ਨੂੰ ਲੈ ਕੇ ਬੈਠਣਗੀਆਂ। ਭਾਰਤ ਸਰਕਾਰ ਤੇ ਅੱਗੇ ਨਹੀਂ ਚਾਹੁੰਦੀ ਕਿ ਇਕਜੁੱਟਤਾ ਦਿਖਾਉਣ, ਇਕਜੁੱਟ ਹੋਣ। ਪੰਜਾਬੀਓ, ਮੇਰੀਆਂ ਗੱਲਾਂ ਸ਼ਾਇਦ ਇਹਨਾਂ ਜਥੇਬੰਦੀਆਂ ਨੂੰ ਮਾੜੀਆਂ ਲੱਗਦੀਆਂ ਹੋਣ, ਲੇਕਿਨ ਇਸ ਵਾਰ ਸਮਾਂ ਸੋਚਣ ਦਾ ਨਹੀਂ ਹੈ, ਇਹ ਸਮਾਂ ਵਿਚਾਰਧਾਰਾ ਦਾ ਨਹੀਂ ਹੈ। ਇੱਕ ਵੱਡਾ ਆਗੂ Jagjit Singh Dallewal ਅੱਜ ਉਸ ਨੂੰ ਬਾਈ ਦਿਨ ਹੋ ਗਏ ਨੇ ਮਰਨ ਵਰਤ ਉੱਤੇ ਬੈਠਾ ਹੈ, ਨਾ ਖਾਧਾ ਹੈ ਨਾ ਪੀਤਾ ਹੈ ਅਤੇ ਇਵਨ ਦੋ ਡਾਕਟਰੀ ਇਲਾਜ ਲੈਣ ਤੋਂ ਵੀ ਨਾ ਨੁੱਕਰ ਕਰ ਰਹੇ ਨੇ। ਉਧਰ ਭਾਰਤੀ ਜਨਤਾ ਪਾਰਟੀ ਅਤੇ ਆਮ ਆਦਮੀ ਪਾਰਟੀ ਵੱਲੋਂ ਦਬਾਅ ਪਾਇਆ ਜਾ ਰਿਹਾ ਹੈ। ਦੂਸਰੇ ਪਾਸੇ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਮੌਜੂਦਾ ਐਮਪੀ ਨੇ, ਉਹ ਕਹਿ ਰਹੇ ਨੇ ਕਿ ਸੱਤ ਸੌ ਲੜਕੀਆਂ ਗਾਇਬ ਹੋ ਗਈਆਂ ਜਦੋਂ ਪਿਛਲੀ ਵਾਰ ਧਰਨਾ ਲੱਗਿਆ ਸੀ।
ਵਿਚਾਰਧਾਰਾ ਤੁਹਾਡੀ ਭਾਵੇਂ ਇੱਕਮਿੱਕ ਨਾ ਹੋਵੇ, ਲੇਕਿਨ ਤੁਹਾਨੂੰ ਤੇ ਮੈਨੂੰ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਖੜਨਾ ਪਵੇਗਾ। ਉਡੀਕ ਨਾ ਕਰੀਏ ਕਿ ਜਗਜੀਤ ਸਿੰਘ ਡੱਲੇਵਾਲ ਦੀ ਮੌਤ ਕਦੇ ਕਦੋਂ ਹੋਵੇਗੀ ਤੇ ਅਸੀਂ ਬਰਸੀਆਂ ਕਦੋਂ ਮਨਾਈਏ। ਲੇਕਿਨ ਇੱਧਰ Ruldu Singh ਖਾਸੇ ਤੱਤੇ ਲੱਗ ਰਹੇ ਨੇ, ਵਿਚਾਰਧਾਰਾ ਦੀ ਗੱਲ ਕਰ ਰਹੇ ਨੇ। ਵਿਚਾਰਧਾਰਾ ਤੁਹਾਡੀ ਅਲੱਗ ਹੋ ਸਕਦੀ ਹੈ, ਅਸੀਂ ਮੰਨਦੇ ਹਾਂ, ਲੇਕਿਨ ਹੁਣ ਤੁਹਾਨੂੰ ਇਸ ਘੜੀ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਦਾ ਸਾਥ ਦੇਣਾ ਚਾਹੀਦਾ ਹੈ। ਇੱਧਰ ਜਗਜੀਤ ਸਿੰਘ ਡੱਲੇਵਾਲ ਦੇ ਸਿਗਨੇਚਰਾਂ ਦਾ ਸਾਈਨ ਜਿਹੜਾ ਵੇਟ ਇੰਤਜ਼ਾਰ ਕਰ ਰਹੇ ਨੇ Ruldu Singh, ਉਹ ਰਕੇਸ਼ ਟਿਕੈਤ ਵੀ ਮੋਰਚਾ ਖੋਲ੍ਹਣ ਵਾਲੇ ਨੇ। ਯਾਨੀ ਕਿ ਜੇਕਰ ਇਹ ਸਾਰੀਆਂ ਭਾਰਤ ਦੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਬਿਨਾਂ ਆਪਸੀ ਮਤਭੇਦ, ਬਿਨਾਂ ਆਪਸੀ ਵਿਚਾਰਧਾਰਾ ਤੋਂ ਇਕਜੁੱਟ ਹੋ ਇਕਜੁੱਟ ਹੋ ਕੇ ਲੜਦੀਆਂ ਨੇ, ਤਾਂ ਜਿਹੜੀ ਹੈ ਇਹ ਮੋਰਚਾ ਜਿਹੜਾ ਹੈ ਬੜੇ ਵਧੀਆ ਤਰੀਕੇ ਦੇ ਨਾਲ ਫਤਿਹ ਕੀਤਾ ਜਾ ਸਕਦਾ ਹੈ। ਇੱਕ ਪਾਸੇ ਭਾਰਤੀ ਜਨਤਾ ਪਾਰਟੀ, ਦੂਸਰੇ ਪਾਸੇ ਪੰਜਾਬ ਤੋਂ ਆਮ ਆਦਮੀ ਪਾਰਟੀ ਜਿਹੜੀ ਪ੍ਰੈਸ਼ਰ ਪਾ ਰਹੀ ਹੈ, ਉੱਥੇ ਜਿਹੜਾ ਮੋਰਚਾ ਲੱਗਿਆ ਹੋਇਆ ਹੈ। ਇੱਧਰ ਜਿਹੜੇ Ruldu Singh ਨੇ ਅੱਜ ਇੱਕ ਉਹਨਾਂ ਨੇ ਗੱਲ ਕੀਤੀ ਕਿ ਨਹੀਂ, ਅਸੀਂ ਫਿਰ ਵੀ ਸਾਡੀ ਹਮਦਰਦੀ, ਅਸੀਂ ਨਾਲ ਖੜਾਂਗੇ, ਸਾਨੂੰ ਵੀ ਮਰਨ ਵਰਤ ਰੱਖਣਾ ਚਾਹੀਦਾ ਹੈ। ਉਹਨੇ ਇਕੱਲੇ ਜਗਜੀਤ ਸਿੰਘ ਡੱਲੇਵਾਲ ਦੀ ਗੱਲ ਨਹੀਂ ਕੀਤੀ, ਉਹਨੇ ਗੱਲ ਕੀਤੀ ਵਿਚਾਰਧਾਰਾ ਦੀ। ਉਹਨੇ ਕਿਹਾ ਇਕੱਲੇ ਜਗਜੀਤ ਸਿੰਘ ਡੱਲੇਵਾਲ ਨੂੰ ਮਰਤ ਵਰਤ ਤੇ ਨਹੀਂ ਬੈਠਣਾ ਚਾਹੀਦਾ, ਅਸੀਂ ਵੀ ਕਿਸਾਨ ਆਗੂ ਹਾਂ, ਸਾਨੂੰ ਵੀ ਇੱਕ ਇੱਕ ਕਰਕੇ ਮਰਨ ਵਰਤ ਉੱਤੇ ਬੈਠਣਾ ਚਾਹੀਦਾ ਹੈ। ਉਧਰ ਭਾਰਤੀ ਜਨਤਾ ਪਾਰਟੀ ਇਸ ਮੋਰਚੇ ਨੂੰ ਖਦੇੜਨਾ ਚਾਹੁੰਦੀ ਹੈ, ਇੱਧਰ ਜਿਹੜਾ ਹੈ ਇਕਜੁੱਟਤਾ ਜਿਹੜੀ ਹੈ ਹੁਣ ਸਾਫ਼ ਦਿਖਾਈ ਦੇ ਰਹੀ ਹੈ। ਧੰਨਵਾਦ।